waheguru ji. waheguru Satnam ਕੋ ਬੰਦਮ ਬਾਰੰਬਾਰ, ਬੰਦਮ ਬਾਰੰਬਾਰ, ਬੰਦਕ ਬੰਦਨ ਸੁਖ ਸਾਧਨ, ਖਟ ਮਰਦਨ ਨਿਰਤਾਰ। ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਜੋੜੀਐ, ਮਨ ਲੋਚੈ ਬੁਰਿਆਈਆਂ, ਮਨ ਲੋਚੈ ਬੁਰਿਆਈਆਂ। ਗੁਰ ਸ਼ਬਦੀ ਏ ਮਨ ਹੋੜੀਐ, ਬਾਹੇ ਜਨਾਂ ਦੀ ਪਕੜੀਐ। ਸਿਰ ਦੀਜੈ ਬਾਹੇ ਨਾ ਛੋੜੀਐ। ਗੁਰੂ ਤੇਗ ਬਹਾਦਰ ਬੋਲਿਆ, ਧਰ ਪਈਐ ਧਰਮ ਨਾ ਛੋਡੀਐ। ਲੇਖੇ ਵਿੱਚ ਲਾਲੋ ਮਾਧੋ ਜਨਮ ਤੁਮਾਰੇ ਲੇਖੇ, ਲੇਖੇ ਵਿੱਚ ਲਾਲੋ ਜੀ ਜਨਮ ਤੁਮਾਰੇ ਲੇਖੇ,
ਲੇਖੇ ਵਿੱਚ ਲਾਲੋ ਜੀ ਜਨਮ ਤੁਮਾਰੇ ਲੇਖੇ, ਲੇਖੇ ਵਿੱਚ ਲਾਲੋ ਜੀ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਲੇਖੇ ਵਿੱਚ ਲਾਲੋ ਜੀ ਜਨਮ ਤੁਮਾਰੇ ਲੇਖੇ,
ਲੇਖੇ ਵਿੱਚ ਲਾਲੋ ਜੀ ਜਨਮ ਤੁਮਾਰੇ ਲੇਖੇ, ਲੇਖੇ ਵਿੱਚ ਲਾਲੋ ਜੀ, ਜਨਮ ਤੁਮਾਰੇ ਲੇਖੇ।
ਲੇਖੇ ਵਿੱਚ ਲਾਲੋ ਜੀ, ਜਨਮ ਤੁਮਾਰੇ ਲੇਖੇ। ਲੇਖੇ ਵਿੱਚ ਲਾਲੋ ਜੀ, ਜਨਮ ਤੁਮਾਰੇ ਲੇਖੇ।
ਲੇਖੇ ਵਿੱਚ ਲਾਲੋ ਜੀ, ਜਨਮ ਤੁਮਾਰੇ ਲੇਖੇ। ਲੇਖੇ ਵਿੱਚ ਲਾਲੋ ਜੀ,
ਜਨਮ ਤੁਮਾਰੇ ਲੇਖੇ।
ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਜਨਮ ਤੁਮਾਰੇ ਲੇਖੇ,
ਜਨਮ ਤੁਮਾਰੇ ਲੇਖੇ।
ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਜਨਮ ਤੁਮਾਰੇ ਲੇਖੇ,
ਜਨਮ ਤੁਮਾਰੇ ਲੇਖੇ।
ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਲੇਖੇ ਵਿੱਚ ਲਾਲੋ ਜੀ, ਜਨਮ ਤੁਮਾਰੇ ਲੇਖੇ। ਲੇਖੇ ਵਿੱਚ ਲਾਲੋ ਮਾਧੋ, ਜਨਮ ਤੁਮਾਰੇ ਲੇਖੇ।
ਲੇਖੇ ਵਿੱਚ ਲਾਲੋ ਮਾਧੋ, ਜਨਮ ਤੁਮਾਰੇ ਲੇਖੇ। ਲੇਖੇ ਵਿੱਚ ਲਾਲੋ ਮਾਧੋ, ਜਨਮ ਤੁਮਾਰੇ ਲੇਖੇ।
ਲੇਖੇ ਵਿੱਚ ਲਾਲੋ ਮਾਧੋ,
ਜਨਮ ਤੁਮਾਰੇ
ਲੇਖੇ। ਲੇਖੇ ਵਿੱਚ ਲਾਲੋ ਮਾਧੋ, ਜਨਮ ਤੁਮਾਰੇ ਲੇਖੇ।
ਹਮ ਸਰ ਦੀਨ ਦਿਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਬਚਨੀ ਤੋਰ ਨੂਰ ਮਨ ਮਾਨੈ, ਜਨ ਕੋ ਪੂਰਨ ਦੀਜੈ, ਹਉ ਬਲ ਬਲ ਜਾਉ ਰਮਈਆ ਕਾਰਣੇ। ਕਾਰਨ ਕਵਨ ਅਬੋਲ, ਬਹੁਤ ਜਨਮ ਵਿਛਰੇ ਥੇ ਮਾਧੋ। ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ। ਚਿਰ ਭਇ ਦਰਸ਼ਨ ਦੇਖੇ। ਪਰਮ ਸਨਮਾਨਯੋਗ ਗੁਰੂ ਸ਼ਬਦ ਦੇ ਅਵਤਾਰ, ਗੁਰਬਾਣੀ ਦੇ ਮੋਹਿਤ, ਕਲਯੁਗ ਦੇ ਤਾਰਕ, ਕਰੋੜਾਂ ਹੀ ਬ੍ਰਹਮੰਡਾਂ ਦੇ ਮਾਲਕ, ਵਾਲੀਏ ਦੋ ਜਹਾਨ ਦੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਪਾਵਨ ਤੇ ਪਵਿੱਤਰ ਨਿੱਘੀ ਗੋਦ ਦੇ ਅੰਦਰ ਆਪ ਸਭ ਸੰਗਤਾਂ, ਮਾਈ ਭਾਈ, ਵੀਰ ਬਜ਼ੁਰਗ ਦੂਰੋਂ ਨੇੜੇ ਤੋਂ ਚੱਲ ਕੇ ਮਹਾਂਪੁਰਸ਼ਾਂ ਦੇ ਪਾਵਨ ਪਵਿੱਤਰ ਸਥਾਨ ਦੇ ਉੱਤੇ ਰਾਤਰੀ ਦੇ ਪਹਿਲੇ Diwan ਦੇ ਵਿੱਚ ਪਹੁੰਚੇ ਹੋ। ਆ ਕੇ ਆਪਣੇ ਮਾਲਕ ਨੂੰ ਨਮਸਕਾਰ ਕੀਤੀ ਹੈ। ਪੰਡਾਲ ਬਹੁਤ ਖੁੱਲ੍ਹਾ ਹੈ, ਜਿੱਥੇ ਵੀ ਜਗ੍ਹਾ ਮਿਲਦੀ ਹੈ ਪ੍ਰੇਮ ਦੇ ਨਾਲ ਬੈਠੇ ਆ। ਤੇ ਉਸ ਤੋਂ ਬਾਅਦ ਆਪਣਾ ਕੀ ਫਰਜ਼ ਹੈ ਇੱਥੇ ਬੈਠਣ ਦਾ? ਮਹਾਰਾਜ ਜੀ ਕਹਿੰਦੇ ਨੇ, ਅੰਤਰ ਗੁਰ ਆਰਾਧਨਾ ਜੇਵਾ ਜਪ ਗੁਰ ਨਾਉ,
ਜਪ ਗੁਰ ਨਾਉ।
ਨੇਤਰੀ ਸਤਿਗੁਰ ਪੇਖਣਾ। ਆਪਣੇ ਨੇਤਰਾਂ ਦੇ ਨਾਲ ਗੁਰੂ ਸਰੂਪ ਦੇ ਦਰਸ਼ਨ ਕਰਨੇ, ਸ਼ਰਵਣੀ ਕੰਨਾਂ ਦੇ ਨਾਲ ਬਾਣੀ ਸਰਵਣ ਕਰਨੀ, ਸ਼ਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ। ਰਤੇ ਸਹੀ ਜੇ ਮੁਖ ਨਾ ਮੁੜਨ, ਜਿਨੀ ਸੰਜਾਤਾ ਸਾਈ। ਚੜ ਚੜ ਪੰਮਦੇ ਕੱਚੇ ਗਿਰਹੀ, ਜਿਨ੍ਹਾਂ ਕਾਰ ਨਾ ਆਈ। ਤੋ ਸੰਗਤੇ ਇਹ ਸੱਚਖੰਡ ਹੈ ਜਿੱਥੇ ਆਪਾਂ ਬੈਠੇ। ਇਦੋਂ ਵੱਡੀ ਦਰਗਾਹ ਅੱਗੇ ਜਾ ਕੇ ਨਹੀਂ ਆਪਾਂ ਦੇਖਾਂਗੇ। ਇਹ ਦਰਗਾਹ ਦਾ, ਇਹ ਸੱਚਖੰਡ ਦਾ ਨਕਸ਼ਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚਖੰਡ ਵਿੱਚੋਂ ਲੈ ਕੇ ਆਏ ਨੇ ਇਹ ਮਾਤ ਲੋਕ ਦੀ ਧਰਤੀ ਤੇ। ਆ ਚੰਦੋਆ ਚਾਨਣੀ ਲੱਗੀ ਹੈ, ਸਤਿਗੁਰੂ ਆਪਣੇ ਸੋਹਣੇ ਤਖਤਾਂ ਦੇ ਉੱਤੇ ਬਿਰਾਜਮਾਨ ਨੇ, ਸੰਗਤਾਂ ਨੂੰ ਦਰਸ਼ਨ ਦਿਦਾਰੇ ਦੇ ਰਹੇ ਨੇ। ਇਹੋ ਹੀ ਦਰਗਾਹ ਹੈ। ਪਤਾ ਨਹੀਂ ਮਰ ਕੇ ਆਪਾਂ ਨੇ ਕਿਹਨੇ ਦਰਗਾਹ ਦੇਖਣੀ ਹੈ ਅੱਗੇ ਜਾ ਕੇ, ਕਿਹਨੇ ਸੱਚਖੰਡ ਦੇਖਣਾ ਹੈ। ਆਹੀ ਸਤਿਗੁਰ ਦਾ ਸੱਚਖੰਡ ਹੈ। ਇਹ ਬਣਾਇਆ ਕਿਹਨਾਂ ਨੇ? ਤੋ ਸਾਧ ਸੰਗਤ ਜੀ, ਸ਼੍ਰੀਮਾਨ Sant Baba Waryam Singh Ji ਮਹਾਰਾਜ, ਜਿਨ੍ਹਾਂ ਨੇ ਇਸ ਸਥਾਨ ਨੂੰ ਭਾਗ ਲਾਏ, ਆਪਣੀ ਸਾਰੀ ਜ਼ਿੰਦਗੀ ਗੁਰੂ ਸਾਹਿਬ ਨੂੰ ਸਮਰਪਿਤ ਕਰ ਦਿੱਤੀ। ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ, ਜਿਨ੍ਹਾਂ ਦੀ ਸੰਗਤ ਕੀਤੀ ਮਹਾਂਪੁਰਸ਼ਾਂ ਨੇ। ਜੇ ਮਹਾਰਾਜ ਬਾਰੇ ਬੋਲੀਏ, ਹਰ ਇੱਕ ਹੱਥ ਆਇਆ ਬਰਸਾਣੇ ਬਹੁਤ ਤੇਰੇ। ਇੱਕ ਦੇ ਹੱਥ ਵਿੱਚ ਨਾਮ ਦੀ ਦਾਤ ਆ ਗਈ, ਕਿੰਨੀਆਂ ਰੰਗ ਰਤੜੀਆਂ ਰੂਹਾਂ ਬਰੋਸਾਈਆਂ ਰਾੜਾ ਸਾਹਿਬ ਦੀ ਧਰਤੀ ਤੋਂ। ਮਹਾਂਪੁਰਖਾਂ ਦੀ ਨਿੱਘੀ ਯਾਦ Sant Baba ਵਰਿਆਮ ਸਿੰਘ ਮਹਾਰਾਜ ਦੀ ਤੇ ਸੰਤ ਮਾਤਾ ਬੀਬੀ ਰਣਜੀਤ ਕੌਰ, ਉਹਨਾਂ ਦੀ ਮਿੱਠੀ ਤੇ ਨਿੱਘੀ ਯਾਦ ਦੇ ਵਿੱਚ ਇਹ ਚਾਰ ਰੋਜ਼ਾ ਸੰਤ ਸਮਾਗਮ ਹਰੀ katha ਅੱਜ ਪਹਿਲਾ ਦਿਨ ਹੈ। ਭਾਵੇਂ ਕਿ ਜਾਓ ਤਾਂ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਜਿਨ੍ਹਾਂ ਨੇ ਆਪਣੇ ਗੁਰੂ ਨੂੰ ਤਨ ਵੀ ਮਨ ਵੀ ਔਰ ਧਨ ਵੀ ਭੇਟਾ ਕਰ ਦਿੱਤਾ। ਤਨ ਮਨ ਧਨ ਸਭ ਸੌਂਪ ਗੁਰ ਕੋ। ਪੜ੍ਹਦੇ ਤਾਂ ਆਪਾਂ ਸਾਰੇ ਹੀ ਆ, ਸੌਂਪਿਆ ਕਿਸੇ ਬਿਰਲਿਆਂ ਨੇ।
ਜਿਸ ਵੇਲੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਗੁਰੂ ਕਲਗੀਧਰ ਪਿਤਾ ਨੇ ਆਨੰਦ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਇੱਕ ਹੁਕਮ ਕੀਤਾ ਸੀ ਕਿ ਮੈਨੂੰ ਇੱਕ ਸਿਰ ਦੀ ਲੋੜ ਹੈ। ਬੈਠੇ ਤਾਂ ਲੱਖਾਂ ਦੀ ਗਿਣਤੀ 'ਚ ਸੀਗੇ, ਸਾਰੇ ਕਿਉਂ ਨਹੀਂ ਉੱਠ ਕੇ ਆ ਗਏ? ਸਾਰਿਆਂ ਨੇ ਕਿਉਂ ਨਹੀਂ ਕਹਿ ਦਿੱਤਾ ਕਿ ਮਹਾਰਾਜ ਸਾਡਾ ਸੀਸ ਲੈ ਲਓ? ਕੌਣ ਉੱਠਿਆ ਸੀ? ਪਹਿਲਾ ਆਵਾਜ਼ਾਂ ਮਾਰਿਆ, ਦੂਜਾ ਆਵਾਜ਼ਾਂ ਮਾਰਿਆ ਤੇ ਤੀਸਰੇ ਆਵਾਜ਼ੇ ਦੇ ਉੱਤੇ ਭਾਈ ਦਇਆ ਸਿੰਘ ਜੀ, ਦਇਆ ਰਾਮ ਸੀ ਜਿਨ੍ਹਾਂ ਦਾ, ਜਿੱਥੋਂ ਆ ਰਾੜਾ ਸਾਹਿਬ ਦੀ ਜਿਹੜੀ ਟਕਸਾਲ ਹੈ ਨਾ, ਇਹ ਭਾਈ ਦਇਆ ਸਿੰਘ ਤੋਂ ਪ੍ਰਾਰੰਭ ਹੋਈ ਹੈ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਆਪਣਾ ਸੀਸ ਗੁਰੂ ਕਲਗੀਧਰ ਮਹਾਰਾਜ ਦੇ ਚਰਨਾਂ ਦੇ ਵਿੱਚ ਭੇਟਾ ਕਰ ਦਿੱਤਾ। ਤੇ ਗੁਰੂ ਸਾਹਿਬ ਕਹਿੰਦੇ ਨੇ ਬਾਂਹ ਤੋਂ ਫੜ ਕੇ, ਸਾਧ ਸੰਗਤ ਜੀ, ਉਸ ਵੇਲੇ ਦਇਆ ਰਾਮਾ, ਗੁਰੂ ਕੋਈ ਨਾਟਕ ਨਹੀਂ ਖੇਡ ਰਿਹਾ, ਗੁਰੂ ਨੇ ਤੇਰਾ ਸੀਸ ਲੈਣਾ, ਅਜੇ ਵੀ ਸੋਚ ਲੈ। ਕਹਿੰਦਾ ਮਹਾਰਾਜ ਜੀ, ਜਿਸ ਵੇਲੇ ਆਪ ਜੀ ਦੇ ਪਾਵਨ ਚਰਨਾਂ ਦੇ ਵਿੱਚ ਪਹਿਲੇ ਦਿਨ ਤੋਂ ਆਏ ਹਾਂ, ਇਹ ਸੀਸ ਤਾਂ ਉਸੇ ਦਿਨ ਤੋਂ ਹੀ ਆਪ ਜੀ ਨੂੰ ਭੇਟਾ ਕਰ ਦਿੱਤਾ ਸੀ, ਇਹ ਤਾਂ ਆਪ ਜੀ ਦਾ ਹੀ ਹੈ, ਕੱਟ ਲਓ ਮੇਰੇ ਸੀਸ ਨੂੰ। ਇਹ ਸਿਰ ਵਿਕਦੀ, ਇਹ ਤਨ ਗੰਦਗੀ ਦੀ ਕੋਠੜੀ, ਇਹ ਤਨ ਹੈ ਤਾਂ ਗੰਦਗੀ ਦੀ ਕੋਠੜੀ ਆ, ਕੀ ਹੈ ਇਹਦੇ ਚ? ਇਹ ਤਨ ਗੰਦਗੀ ਦੀ ਕੋਠੜੀ ਹਰ ਹੀਰਿਆਂ ਦੀ ਖਾਣ, ਸਿਰ ਦਿੱਤਿਆਂ ਜੇ ਗੁਰ ਮਿਲੇ ਤਾਂ ਵੀ ਸਸਤਾ ਜਾਣ। ਜੇ ਸਿਰ ਦਿੱਤਿਆਂ ਗੁਰੂ ਦਾ ਪਿਆਰ ਮਿਲਦਾ ਤੇ ਫਿਰ ਤਾਂ ਸੌਦਾ ਸਸਤਾ ਹੀ ਹੈ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ।
ਸਿਰ ਧਰ
ਇਤ ਮਾਰਗ, ਇਹ ਜਿਹੜਾ ਮਾਰਗ ਹੈ, ਇਤ ਮਾਰਗ ਪੈਰ ਧਰੀਜੈ ਗੁਰ ਸਿੱਖੀ ਬਾਰੀਕ ਹੈ। ਖੰਡੇ ਧਾਰ ਗਲੀ ਅਤ ਭੀੜੀ, ਉੱਤੇ ਟਿਕੇ ਨਾ ਭੁਣਹਣਾ ਚੱਲ ਨਾ ਸਕੈ ਉੱਪਰ ਕੀੜੀ। ਵਾਲੋਂ ਨਿੱਕੀ ਆਖੀਐ ਤੇਲ ਤਿਲੋਂ ਲੈ ਕੋਲੂ ਪੀੜੀ। ਗੁਰਮੁਖ ਬੰਸੀ ਪਰਮਹੰਸ ਖੀਰ ਨੀਰ ਨਿਰਣੋ ਚੁੰਝ ਵੀੜੀ। ਗੁਰਮੁਖ ਮਾਰਗ ਚੱਲਣਾ ਆਸਨ ਰਾਸੀ ਝੀੜ ਉਝੀੜੀ। ਕਿ ਐ ਮੇਰੇ ਸਤਿਗੁਰ, ਐ ਮੇਰੇ ਸੁਲਤਾਨ, ਕਿਰਪਾ ਕਰਕੇ ਮੇਰਾ ਸੀਸ ਲੈ ਲਓ।
ਫਿਰ ਸੀਸ ਮਹਾਰਾਜਿਆਂ ਨੇ ਤੰਬੂ ਦੇ ਵਿੱਚ ਲਿਜਾ ਕੇ ਧੜ ਤੋਂ ਸੀਸ ਵੱਖ ਕੀਤਾ। ਕੋਈ ਅਥਕਥ ਨਹੀਂ ਗੱਲ ਨਹੀਂ ਇਹਦੇ ਵਿੱਚ। ਸਤਿਗੁਰ ਮੇਰਾ ਮਾਰ ਜਵਲ। ਕਈ ਸਾਧ ਸੰਗਤ ਜੀ ਇੱਥੋਂ ਤੱਕ ਲਿਖਿਆ ਮਹਾਰਾਜ ਨੇ ਕਿ ਬੱਕਰੇ ਵੱਢੇ। ਇਹ ਜਿਹੜੇ ਬਿਲਕੁਲ ਹੀ ਗੁਰੂ ਸਾਹਿਬ ਨੂੰ ਪਿਆਰ ਨਹੀਂ ਕਰਨ ਵਾਲੇ, ਗੁਰੂ ਦਾ ਅੰਦਰ ਜਿਨ੍ਹਾਂ ਦੇ ਬਿਲਕੁਲ ਹੀ ਪਿਆਰ ਨਹੀਂ ਹੈ, ਉਹ ਇਹੀਆਂ ਜਿਹੀਆਂ ਗੱਲਾਂ ਕਰਦੇ ਹੈ। ਸਤਿਗੁਰੂ ਵਿੱਚ ਤਾਂ ਬਹੁਤ ਵੱਡੀ ਤਾਕਤ ਹੈ। ਹਰਨ ਭਰਨ ਜਾ ਕਾ ਨੇਤਰ ਫੋਰ, ਤਿਸ ਕਾ ਮੰਤਰ ਨਾ ਜਾਣੈ। ਦਿੱਲੀ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਨੇ ਮਰਿਆ ਹੋਇਆ ਹਾਥੀ ਜਿੰਦਾ ਕੀਤਾ ਸੀ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸੰਮਣ ਤੇ ਮੂਸਣ ਦੋ ਪਿਤਾ ਪੁੱਤਰ ਨੇ, ਸੰਮਣ ਜਾਓ ਉਸ ਪ੍ਰੇਮ ਕੀ, ਦਮੜਿਆਂ ਦੇ ਨਾਲ ਮਿਲਦੀ ਹੈ। ਸੰਮਣ ਜਾਓ ਉਸ ਪ੍ਰੇਮ ਕੀ, ਦਮ ਕਿਆ ਹੋਤੀ ਸਾਟ, ਉਹ ਰਾਵਣ ਹੋਤੇ ਸੋ ਰੰਕ ਨੇ ਜਿਨ ਸਿਰ ਦੀਨੇ ਕਾਟ। ਤਾਂ ਸਾਧ ਸੰਗ ਸੰਮਣ ਪੁੱਤਰ ਹੈ ਤੇ ਮੂਸਣ ਉਹਦਾ ਪਿਤਾ ਹੈ, ਜਿਨ੍ਹਾਂ ਨੇ ਆਪਣਾ ਸੀਸ ਗੁਰੂ ਵਾਸਤੇ ਲਾ ਦਿੱਤਾ। ਪਿਤਾ ਕਹਿੰਦਾ ਪੁੱਤਰਾ ਮਾਣ ਨਾ ਕਰ ਲਈ ਕਿਤੇ ਕਿ ਮੈਂ ਗੁਰੂ ਨੂੰ ਸੀਸ ਦਿੱਤਾ ਹੈ। ਆਪਣੇ ਵਰਗੇ ਤਾਂ ਪਤਾ ਨਹੀਂ ਕਰੋੜਾਂ ਹੀ ਰੁਲਦੇ ਫਿਰਦੇ ਨੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ। ਆਮ ਸਿੱਖ ਤਾਂ ਕੀ, ਅਕਾਲ ਪੁਰਖ ਕੀ ਦੇਹ ਮੋਹ ਕੋਟਕ ਬਿਸ਼ਨ ਮਹੇਸ਼, ਕੋਟ ਇੰਦਰ ਬ੍ਰਹਮਾ ਕਿਤੇ ਰਬ ਸਸ ਕਰੋਰ ਜਲੇਸ਼। ਤੋ ਇਸੇ ਕਰਕੇ ਕਿਉਂਕਿ ਅਕਾਲ ਪੁਰਖ ਦਾ ਰੂਪ ਹੈ ਸਤਿਗੁਰੂ। ਜੋ ਤੋ ਖੇ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਪਹਿਲਾਂ ਮਰਨ ਕਬੂਲ, ਇਹ ਦਰਬਾਰ ਐਸਾ ਸਤਿਗੁਰ ਤੇਰੇ ਰਸਤੇ ਅੰਦਰ। ਐ ਦਿਲ ਫਰਸ਼ ਵਿਛਾਵਾਂ, ਸੋਹਣੇ ਚਰਨ ਤੁਸਾਂ ਦਾ ਜੋੜਾ, ਐ ਦੋਏ ਨੈਣ ਬਣਾਵਾਂ, ਉੱਚੀ ਘਾਟੀ ਮੁਸ਼ਕਲ ਪੈਂਦਾ। ਪੰਡਤ ਪਹੁੰਚਣਾ ਤੇ ਵਿਦਵਾਨ ਨਹੀਂ ਪਹੁੰਚ ਸਕਦਾ। ਪੰਡਤ ਨਾਮ ਵਿਦਵਾਨ ਦਾ। ਪੰਡਤ ਪਹੁੰਚ ਨਾ ਸਕੈ ਜਿੱਥੇ ਪਹੁੰਚੇ ਅਸੀਂ ਨਿਮਾਣੇ, ਉੱਥੇ ਪੌਣ ਸਾਹਾਂ ਨੂੰ ਤੱਕੇ, ਵਿੱਚ ਸਮੁੰਦਰ ਲਹਿਰਾਂ ਵਗਣ ਇੱਕ ਦੂਜੀ ਦੇ ਅੱਗੇ। ਇੱਕ ਦੂਜੀ ਨੂੰ ਇਹ ਗੱਲ ਆਖੇ, ਇੱਕ ਘੁੱਟ ਪੀ ਲੈ ਨਾਮ ਸਾਈਂ ਦਾ, ਤੇਰੀ ਲਹਿਰ ਉਮਰ ਦੀ ਵਗੇ। ਇੱਕ ਦਿਨ ਮੈਂਡੇ ਸਤਿਗੁਰ ਪਾਸੋਂ ਮੈਂ ਪ੍ਰੇਮ ਸੁਰਾਹੀ ਪੀਤੀ।
ਪਿਛਲਾ ਜਨਮ ਅਕਾਰਤ ਖੋਇਆ, ਹਰ ਕੀ ਭਗਤ ਨਾ ਕੀਤੀ। ਭਾਗ ਸਾਡੇ ਲਿਖੀ ਫਕੀਰੀ, ਸੋ ਮਸਤਕ ਧਰ ਲੀਤੀ। ਆਗੇ ਸਮਝ ਚਲੋ ਨੰਦ ਲਾਲਾ, ਪਾਛੈ ਜੋ ਬੀਤੀ ਸੋ ਬੀਤੀ।
ਸੋ ਬੀਤੀ।
ਪੰਜਾਹ ਸਾਲ ਦੀ ਉਮਰ ਸੀ ਭਾਈ ਨੰਦ ਲਾਲ ਦੀ, ਜਦੋਂ ਬਾਜਾਂ ਵਾਲਿਆਂ ਦੇ ਚਰਨਾਂ ਦੇ ਵਿੱਚ ਆਇਆ। ਇੱਕ ਫਕੀਰ ਆਇਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ। ਹੋਰ ਬੜੀਆਂ ਸੰਗਤਾਂ ਦੀ ਲਾਈਨ ਵੱਜੀ ਹੈ, ਬਹੁਤ ਸੰਗਤਾਂ ਆ ਰਹੀਆਂ ਨੇ, ਸਾਰੇ ਮਾਲਕ ਦੇ ਚਰਨਾਂ ਵਿੱਚ ਆ ਕੇ ਸੀਸ ਨਿਵਾ ਰਹੇ ਨੇ। ਤਾਂ ਉਹ ਜਿਹੜਾ ਫਕੀਰ ਸੀ ਗਰਮੀ ਗਰਮੀ ਹੋਇਆ ਪਿਆ, ਮੱਥੇ ਤੋਂ ਲੈ ਕੇ ਪੈਰਾਂ ਤੱਕ ਗਰਮੀ ਚੋਂਦੀ ਹੈ, ਹਾੜ ਦਾ ਮਹੀਨਾ ਸੀ। ਮਹਾਰਾਜ ਕਹਿੰਦੇ ਦਇਆ ਸਿਆਂ ਬਈ ਉਹ ਇੱਕ ਫਕੀਰ ਆਉਂਦਾ ਤੁਰਿਆ, ਉਹਦਾ ਅੰਦਰ ਦਾ ਪਿਆਰ ਦੇਖਿਆ ਨਾ, ਉਹਦਾ ਅੰਦਰ ਦਾ ਹਿਰਦੇ ਦਾ ਦਿਲੋਂ ਮੁਹੱਬਤ। ਜਿਨ ਸਹੀ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ, ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨਾ ਨਾਮ ਸੇ ਭੋਏ ਭਾਰ ਥੀਏ। ਆਪ ਲਿਏ ਲੜ ਲਾਏ ਦਰ ਦਰਵੇਸ਼, ਤਿਨ ਧੰਨ ਜਣੇਂਦੀ ਮਾਉ ਆਏ ਸਫਲ ਸੀ। ਪਰਵਰਦਗਾਰਿਆ ਪਾਰ ਅਗੰਮ ਬੇਅੰਤ ਤੂੰ ਜਿਨੀ ਪਛਾਤਾ ਸੱਚ, ਚੁੰਮਾ ਪੈਰ ਨੂੰ ਤੇਰੀ ਪਨੈ ਖੁਦਾਏ, ਤੂੰ ਬਖਸ਼ੰਦਗੀ ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਭਾਵੇਂ ਮੇਰਾ ਸਮਾਂ ਸਮਾਪਤ ਹੋ ਗਿਆ, ਸਮਾਂ ਤਾਂ ਆਏ ਜਾਂਦਾ ਜਿਵੇਂ ਰੂੰ ਦੇ ਗੋੜੇ ਉੜਦੇ ਜਾਂਦੇ ਹੁੰਦੇ ਆ, ਇਹ ਨਹੀਂ ਸਮਾਂ ਕਦੇ ਰੁਕਣ ਜਾਣ। ਆਓ ਸੰਗਤੇ, ਜਦੋਂ ਉਹ ਫਕੀਰ ਨੂੰ ਕੋਲੇ ਬੁਲਾਇਆ, ਮਹਾਰਾਜ ਪੁੱਛਦੇ ਨੇ, ਮੈਂ ਬਸ ਦੋ ਮਿੰਟ ਵਿੱਚ ਹੀ ਸਮਾਪਤੀ ਕਰ ਦੇਣੀ ਹੈ। ਉਹ ਫਕੀਰ ਹੈ ਜਿਹੜਾ, ਉਹਨੂੰ ਪੁੱਛਦੇ ਨੇ ਮਹਾਰਾਜ, ਕਹਿੰਦੇ ਫਕੀਰਾ ਤੈਨੂੰ ਕੀ ਮਿਲਿਆ? ਸਿਜਦਾ ਕੀਤਾ ਉਹਨੇ ਆ ਕੇ ਮਹਾਰਾਜ ਨੂੰ। ਕਹਿੰਦਾ ਮਹਾਰਾਜ ਸੱਚ ਪੁੱਛਦੇ ਹੋ ਵੀ ਕੀ ਮਿਲਿਆ? ਕਹਿੰਦੇ ਹੋਰ ਕਿਤੇ ਝੂਠ ਪੁੱਛਣਾ ਹੈ, ਸੱਚ ਹੀ ਪੁੱਛਦੇ ਆ, ਦੱਸ ਫਕੀਰਾ ਕੀ ਮਿਲਿਆ? ਕਹਿੰਦਾ ਮਹਾਰਾਜ ਮੈਂ ਇੱਕ ਧਾਰਨਾ ਵਾ, ਇੱਕ ਵਾਰੀ ਉਹ ਪੜ੍ਹਨੀ ਹੈ ਤੇ ਕੋਈ ਜਿਹਨੂੰ ਆਪਾਂ ਕਹਿੰਦੇ ਆ ਵੀ ਅੰਤਰੇ ਨਹੀਂ ਦੇਣੇ, ਪਿਆਰ ਨਾਲ ਪੜ੍ਹ ਲਿਓ ਇੱਕ ਵਾਰੀ। ਸਮਾਂ ਮੇਰਾ ਸਮਾਪਤ ਹੈ। ਆਓ ਮਹਾਂਪੁਰਖਾਂ ਨੇ ਬੜੀ ਕਿਰਪਾ ਕੀਤੀ, ਦਾਸ ਨੂੰ ਸਮਾਂ ਬਖਸ਼ਿਆ, ਆਪ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਕੀਤੇ ਨੇ। ਤੇ ਉਹ ਫਕੀਰ ਕਹਿੰਦਾ ਦੇਖ ਮਾਲਕਾ, ਅੱਜ ਅੱਲਾ ਦਾ ਦੀਦਾਰ ਮੈਨੂੰ ਹੋ ਗਿਆ, ਕਿਉਂਕਿ ਮੁਸਲਮਾਨ ਫਕੀਰ ਸੀ। ਅੱਜ ਅੱਲਾ ਦਾ ਦੀਦਾਰ ਮੈਨੂੰ ਹੋ ਗਿਆ, ਮੱਕਾ ਵੀ ਤੇਰੇ ਕੋਲ ਵਸਦਾ। ਅੱਜ ਅੱਲਾ ਦਾ ਦੀਦਾਰ ਮੈਨੂੰ ਹੋ ਗਿਆ, ਮੱਕਾ ਤੇਰੇ ਕੋਲ ਵਸਦਾ।
ਅੱਜ ਅੱਲਾ ਦਾ ਦੀਦਾਰ ਮੈਨੂੰ ਹੋ ਗਿਆ,
ਮੱਕਾ ਵੀ ਤੇਰੇ
ਕੋਲ ਵਸਦਾ। ਅੱਜ ਅੱਲਾ ਦਾ ਦੀਦਾਰ ਮੈਨੂੰ ਹੋ ਗਿਆ,
ਮੱਕਾ ਵੀ ਤੇਰੇ ਕੋਲ
ਵਸਦਾ। ਮੈਨੂੰ ਹੋ ਗਿਆ, ਮੱਕਾ ਵੀ ਤੇਰੇ ਕੋਲ ਵਸਦਾ। ਅੱਜ ਅੱਲਾ ਦਾ ਦੀਦਾਰ ਮੈਨੂੰ ਹੋ ਗਿਆ, ਮੱਕਾ ਵੀ ਤੇਰੇ ਕੋਲ ਵਸਦਾ।
ਅੱਜ ਅੱਲਾ ਦਾ ਦੀਦਾਰ ਮੈਨੂੰ ਹੋ ਗਿਆ,
ਮੱਕਾ ਵੀ ਤੇਰੇ ਕੋਲ ਵਸਦਾ।
ਅੱਜ ਅੱਲਾ ਦਾ ਦੀਦਾਰ ਮੈਨੂੰ ਹੋ ਗਿਆ,
ਮੱਕਾ ਵੀ ਤੇਰੇ ਕੋਲ ਵਸਦਾ।
ਅੱਜ
ਅੱਲਾ ਦਾ ਦੀਦਾਰ ਮੈਨੂੰ ਹੋ ਗਿਆ,
ਮੱਕਾ
ਵੀ ਤੇਰੇ ਕੋਲ ਵਸਦਾ। ਅੱਜ ਅੱਲਾ ਦਾ ਦੀਦਾਰ ਮੈਨੂੰ ਹੋ ਗਿਆ, ਉਹ ਮੱਕਾ ਵੀ ਤੇਰੇ ਕੋਲ ਵਸਦਾ।
ਮਨ ਕਰ ਮੱਕਾ ਕਿਬਲਾ ਕਰ ਦੇਹੀ, ਬੋਲਣ ਹਾਰ ਪਰਮ ਗੁਰ ਇਹੀ। ਆਓ ਸੰਗਤੇ, ਇੰਨਾ ਕੁ ਸਮਾਂ ਆਪ ਜੀਆਂ ਨੇ ਪ੍ਰਵਾਨ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। waheguru ਜੀ ਕਾ ਖਾਲਸਾ।